ਗਾਜਰ ਲਓ, ਪਾਲਕ ਲਓ, ਆਲੂ ਲਓ।
P H D ਇੱਕ ਬੜੀ ਵੱਡੀ ਪੋਸਟ ਹੁੰਦੀ ਹੈ, ਡਾਕਟਰੇਟ ਦੀ ਪੋਸਟ ਹੁੰਦੀ ਹੈ।
ਉਹ ਡਾਕਟਰ ਮੈਂ ਆਪਣੇ ਨਾਮ ਦੇ ਨਾਲ ਲਿਖਵਾ ਕੇ ਮੈਨੂੰ ਆਪਣਾ ਸਰਵਾਈਵ ਕਰਨਾ ਬਹੁਤ ਔਖਾ ਹੋਇਆ ਹੋਇਆ ਸੀ। ਮੈਂ ਆਪਣਾ ਘਰ ਪਰਿਵਾਰ ਨਹੀਂ ਸੀ ਪਾਲ ਰਿਹਾ। ਜਦੋਂ ਕਹਿ ਲਓ ਕਿ ਤੁਹਾਡੀ ਪੜ੍ਹਾਈ ਲਿਖਾਈ ਦਾ ਮੁੱਲ ਨਹੀਂ ਪਾ ਰਿਹਾ ਪ੍ਰਸ਼ਾਸਨ ਜਾਂ ਯੂਨੀਵਰਸਿਟੀ 'ਚ ਜਾਂ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਪ੍ਰੋਫੈਸਰਸ ਨੇ, ਉਹ ਅੱਗੋਂ ਹਾਸੋਹੀਣੀਆਂ ਗੱਲਾਂ ਕਰਨ, ਤਾਂ ਫਿਰ ਸਾਡੇ ਕੋਲ ਕੋਈ ਹੋਰ ਰਾਹ ਰਹਿ ਨਹੀਂ ਜਾਂਦਾ। ਆਪਾਂ ਕਹਿ ਲਓ ਕਿ ਕਿਸੇ ਦੇ ਕੋਲ ਕੋਈ ਰਾਹ ਨਹੀਂ ਹੁੰਦਾ। ਮੇਰੇ ਨਾਲ ਮੇਰੇ ਵਿਭਾਗ ਦੇ ਵਿੱਚ ਪੰਦਰਾਂ ਜਣੇ ਜਿਹੜੇ ਸੀ, ਅਸੀਂ ਗੈਸਟ ਫੈਕਲਟੀ ਹਾਂ, ਵਿੱਚੋਂ ਕਈ ਫਾਈਨੈਂਸ਼ੀਅਲ ਸਾਊਂਡ ਨੇ, ਕਈਆਂ ਦੀ ਹਾਲਤ ਮੇਰੇ ਤੋਂ ਵੀ ਮਾੜੀ ਹੈ। ਇਸ ਤੋਂ ਪਹਿਲਾਂ ਕਿ ਮੈਨੂੰ ਮਹਿਸੂਸ ਹੁੰਦਾ, ਸਾਨੂੰ ਗੁਰੂ ਨਾਨਕ ਸਾਹਿਬ ਦਾ ਕਿਰਤ ਕਰੋ ਦਾ ਸਿਧਾਂਤ ਚੇਤੇ ਆਉਂਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਤ ਕਰਨ ਦਾ ਸਿਧਾਂਤ ਦਿੱਤਾ। ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਫਲਸਫੇ ਨੇ, ਸਾਡੇ ਸੱਭਿਆਚਾਰ ਨੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਵਾ ਰਾਹ ਦਿਖਾਇਆ। ਦੇਖੋ, ਜਦੋਂ ਆਪਾਂ ਗੱਲ ਕਰੀਏ ਮਸਲਾ ਸਰਵਾਈਵਲਸ਼ਿਪ ਦਾ ਆ ਜੇ, ਗੱਲ ਆਪਣਿਆਂ ਦੀ ਆ ਜਾਵੇ, ਤਾਂ ਫਿਰ ਬੰਦੇ ਨੂੰ ਸਾਰੇ ਕੰਮ ਕਰਨੇ ਪੈਂਦੇ ਨੇ।
ਅਕਸਰ ਜਦੋਂ ਘਰ ਦੇ ਵਿੱਚ ਬੱਚਾ ਛੋਟਾ ਹੁੰਦਾ ਹੈ ਤਾਂ ਉਹਦੇ ਮਾਪਿਓ ਕਹਿੰਦੇ ਨੇ ਕਿ ਬੇਟਾ, ਪੜ੍ਹ ਲਿਖ ਕੇ ਕਾਬਿਲ ਬਣ, ਇੱਕ ਵੱਡਾ ਇਨਸਾਨ ਬਣ ਅਤੇ ਜਿਸ ਦੇ ਨਾਲ ਤੇਰੀ ਜ਼ਿੰਦਗੀ ਅੱਗੇ ਜਿਹੜਾ ਉਹ ਵਧੀਆ ਲੰਘੇਗੀ। ਪਰ ਤੁਹਾਨੂੰ ਅੱਜ ਇੱਕ ਅਜਿਹੀ ਤਸਵੀਰ ਦਿਖਾਵਾਂਗੇ ਕਿ ਇੰਨੀ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ ਜੇਕਰ ਤੁਹਾਨੂੰ ਨੌਕਰੀ ਜਾਂ ਰੋਜ਼ਗਾਰ ਇਹੋ ਜਿਹਾ ਨਾ ਮਿਲੇ ਕਿ ਜਿਸ ਦੇ ਨਾਲ ਤੁਹਾਡਾ ਘਰ ਦਾ ਗੁਜ਼ਾਰਾ ਚੱਲ ਸਕੇ, ਤੇ ਫਿਰ ਇੰਨੀ ਪੜ੍ਹਾਈ ਲਿਖਾਈ ਕਰਨ ਦਾ ਕੀ ਫਾਇਦਾ? ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਸਬਜ਼ੀ ਵਾਲੀ ਰੇਹੜੀ ਹੈ, ਤਾਂ ਰੇਹੜੀ ਦੇ ਉੱਪਰ ਕੀ ਲਿਖਿਆ ਹੋਇਆ? ਪੀ ਐਚ ਡੀ ਸਬਜ਼ੀ ਵਾਲਾ। ਪੀ ਐਚ ਡੀ ਇੱਕ ਬੜੀ ਵੱਡੀ ਪੋਸਟ ਹੁੰਦੀ ਹੈ, ਡਾਕਟਰੇਟ ਦੀ ਪੋਸਟ ਹੁੰਦੀ ਹੈ, ਅਤੇ ਜਦੋਂ ਇਸ ਪੜ੍ਹਾਈ ਨੂੰ ਕਰਨਾ ਹੁੰਦਾ ਤਾਂ ਕਈ ਸਾਲਾਂ ਦੀ ਜਿਹੜੀ ਮਿਹਨਤ ਹੈ ਇੱਕ ਵਿਦਿਆਰਥੀ ਦੀ ਲੱਗਦੀ ਹੈ, ਅਤੇ ਉਸ ਦੇ ਬਾਵਜੂਦ ਜੇਕਰ ਕੋਈ ਚੰਗਾ ਰੋਜ਼ਗਾਰ ਉਸ ਵਿਅਕਤੀ ਨੂੰ ਨਾ ਮਿਲੇ, ਜੇਕਰ ਉਸ ਵਿਅਕਤੀ ਦਾ ਘਰ ਦਾ ਗੁਜ਼ਾਰਾ ਫਿਰ ਵੀ ਓਨਾ ਨਾ ਹੋਵੇ ਜਿਸ ਤਰ੍ਹਾਂ ਉਹਦੇ ਉਹਨੇ ਆਪਣੇ ਮਾਂ ਪਿਓ ਦੇ ਕਹਿਣ 'ਤੇ ਇੰਨੀ ਔਖੀ ਪੜ੍ਹਾਈ ਕੀਤੀ। ਇੱਕ ਪੀ ਐਚ ਡੀ, ਸਭ ਤੋਂ ਪਹਿਲੀ ਗੱਲ ਕਿ ਜਿੱਥੇ ਲਿਖਿਆ ਹੁੰਦਾ ਜਾਂ ਤਾਂ ਸਕੂਲਾਂ ਦੇ ਬਾਹਰ ਜਾਂ ਕਾਲਜਸ ਦੇ ਬਾਹਰ ਜਿਹੜੇ ਟੀਚਰ ਹੁੰਦੇ ਨੇ, ਇੱਕ ਉਹਨਾਂ ਦਾ ਇੱਕ ਵਧੀਆ ਆਫਿਸ ਹੁੰਦਾ ਆਲੀਸ਼ਾਨ, ਜਿਸ ਦੇ ਵਿੱਚ ਅਫਸਰਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਟਰੀਟ ਕੀਤਾ ਜਾਂਦਾ, ਜੇਕਰ ਬੱਚੇ ਆਉਂਦੇ ਨੇ ਉਹਨਾਂ ਦੀ ਇੱਜ਼ਤ ਕਰਦੇ ਨੇ। ਪਰ ਅੰਮ੍ਰਿਤਸਰ ਦੀ ਸੜਕਾਂ 'ਤੇ ਪੀ ਐਚ ਡੀ ਸਬਜ਼ੀ ਵਾਲਾ ਸਬਜ਼ੀ ਵੇਚ ਰਹੇ ਨੇ। ਇਹ ਤੁਸੀਂ ਵਿਅਕਤੀ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਕਿਉਂ ਇਹਨਾਂ ਨੂੰ ਇਹ ਬੋਰਡ ਲੈ ਕੇ ਸਬਜ਼ੀ ਵੇਚਣੀ ਪੈ ਰਹੀ ਹੈ। ਜੇਕਰ ਇਹਨਾਂ ਪੜ੍ਹ ਲਿਖ ਕੇ ਸਬਜ਼ੀ ਵੇਚਣੀ ਸੀ ਤਾਂ ਇੰਨਾ ਪੜ੍ਹਨ ਲਿਖਣ ਦਾ ਕੀ ਫਾਇਦਾ? ਕੀ ਪੜ੍ਹਾਈ ਦਾ ਇਹੀ ਮੁੱਲ ਹੈ? ਤਮਾਮ ਸਵਾਲ ਨੇ ਜਿਹੜੇ ਇਹਨਾਂ ਦੀ ਤਸਵੀਰ ਦੇਖ ਕੇ ਖੜੇ ਹੁੰਦੇ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲੇ ਤੇ ਆਪਣਾ ਨਾਮ ਦੱਸੋ।
ਮੇਰਾ ਨਾਮ ਸੰਦੀਪ ਸਿੰਘ ਹੈ। ਘਰਦਿਆਂ ਨੇ ਸੰਦੀਪ ਸਿੰਘ ਰੱਖਿਆ ਸੀ। ਅਕੈਡਮਿਕ ਨਾਮ ਮੇਰਾ ਡਾਕਟਰ ਸੰਦੀਪ ਹੈ, ਪਰ ਅੱਜ ਕੱਲ੍ਹ ਮੈਂ ਪੀ ਐਚ ਡੀ ਸਬਜ਼ੀ ਵਾਲਾ ਵਾਂ।
ਡਾਕਟਰ ਡਾਕਟਰੇਟ ਦੀ ਡਿਗਰੀ ਤੁਹਾਡੇ ਕੋਲ ਹੈ, ਡਾਕਟਰ ਤੁਹਾਡੇ ਨਾਮ ਦੇ ਅੱਗੇ ਲੱਗਦਾ ਹੈ, ਪਰ ਸਾਰਾ ਕੁਝ ਛੱਡ ਕੇ ਤੁਸੀਂ ਅੱਜ ਪੀ ਐਚ ਡੀ ਸਬਜ਼ੀ ਵਾਲਾ ਬਣੇ ਹੋ। ਕੀ ਕਹਾਣੀ ਹੈ ਜੀ ਤੁਹਾਡੀ? ਪੀ ਐਚ ਡੀ ਡਾਕਟਰ ਤੋਂ ਬਾਅਦ ਤੁਸੀਂ ਪੀ ਐਚ ਡੀ ਸਬਜ਼ੀ ਵਾਲਾ ਬਣ ਗਏ ਹੋ।
ਜਿਹੜਾ ਡਾਕਟਰ ਮੇਰੇ ਨਾਮ ਦੇ ਨਾਲ ਲੱਗਾ ਸੀ, ਉਹ ਮੈਨੂੰ ਰੋਟੀ ਨਹੀਂ ਸੀ ਦੇ ਰਿਹਾ। ਉਹ ਡਾਕਟਰ ਮੈਂ ਆਪਣੇ ਨਾਮ ਦੇ ਨਾਲ ਲਿਖਵਾ ਕੇ ਮੈਨੂੰ ਆਪਣਾ ਸਰਵਾਈਵ ਕਰਨਾ ਬਹੁਤ ਔਖਾ ਹੋਇਆ ਹੋਇਆ ਸੀ। ਮੈਂ ਆਪਣਾ ਘਰ ਪਰਿਵਾਰ ਨਹੀਂ ਸੀ ਪਾਲ ਰਿਹਾ। ਇਹ ਜਿਹੜਾ ਹੁਣ ਮੇਰਾ ਪੀ ਐਚ ਡੀ ਸਬਜ਼ੀ ਵਾਲਾ ਬੋਰਡ ਲੱਗਾ ਵਾ, ਇਹ ਮੈਨੂੰ ਰੋਟੀ ਵੀ ਦੇ ਰਿਹਾ ਵਾ, ਇਹਦੇ ਨਾਲ ਮੇਰੇ ਪਰਿਵਾਰ ਦਾ ਗੁਜ਼ਾਰਾ ਵੀ ਹੋ ਰਿਹਾ ਵਾ। ਹੁਣ ਤੁਸੀਂ ਦੱਸੋ ਜਾਂ ਇਹ ਮੈਨੂੰ ਦੱਸਣ, ਮੈਂ ਚਾਹੇ ਸਾਡੇ ਪ੍ਰੋਫੈਸਰਸ ਨੇ, ਚਾਹੇ ਸਾਡੇ ਐਡਮਿਨਿਸਟ੍ਰੇਸ਼ਨ ਹੈ, ਕਿ ਭਈ ਮੈਂ ਕਿਹੜਾ ਨਾਮ ਲਿਖਾ ਕੇ ਅੱਗੇ ਚੱਲਾਂ, ਡਾਕਟਰ ਸੰਦੀਪ ਸਿੰਘ ਲਿਖਾ ਕੇ ਚੱਲਾਂ ਕਿ ਪੀ ਐਚ ਡੀ ਸਬਜ਼ੀ ਵਾਲਾ ਲਗਾ ਕੇ ਚੱਲਾਂ?
ਪਰ ਲੋਕ ਤਾਂ ਕਹਿੰਦੇ ਨੇ, ਅਸੀਂ ਵੀ ਜਾਣਦੇ ਹਾਂ ਕਿ ਜੇਕਰ ਅਸੀਂ ਪੜ੍ਹਾਈ ਲਿਖਾਈ ਕਰਦੇ ਹਾਂ ਤਾਂ ਇੱਕ ਵਧੀਆ ਨੌਕਰੀ ਮਿਲਦੀ ਹੈ, ਰੋਜ਼ਗਾਰ ਮਿਲਦਾ ਅਤੇ ਜੇ ਪੀ ਐਚ ਡੀ ਕਰ ਲਓ ਤਾਂ ਕਾਲਜਸ ਦੇ ਵਿੱਚ ਇੱਕ ਵੱਡੀ ਪੋਸਟ ਦੀ ਜੋਬ ਮਿਲਦੀ ਹੈ। ਪਰ ਤੁਹਾਨੂੰ ਕਿਉਂ ਨਹੀਂ ਜੋਬ ਮਿਲੀ? ਕਿਉਂ ਨਹੀਂ ਤੁਹਾਨੂੰ ਪੈਸੇ ਭਰੇ ਜਾਏ?
ਦੇਖੋ, ਤੁਹਾਡੀ ਗੱਲ ਠੀਕ ਹੈ ਕਿ ਕਾਲਜਿਸ ਯੂਨੀਵਰਸਿਟੀ 'ਚ ਜੋਬ ਮਿਲਦੀ ਹੈ, ਪਰ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ, ਐਕਸੈਪਸ਼ਨ ਨੂੰ ਛੱਡ ਦਈਏ, ਤਾਂ ਉਹਦੇ ਵਾਸਤੇ ਚਾਹੀਦਾ ਕਿ ਤੁਹਾਡੇ ਮਗਰ ਕੋਈ ਵੱਡੀ ਸਿਫਾਰਿਸ਼ ਹੋਵੇ, ਕਿਸੇ ਵੱਡੇ ਮੰਤਰੀ ਦੀ, ਕਿਸੇ ਵੱਡੇ ਪ੍ਰੋਫੈਸਰ ਦੀ ਸਿਫਾਰਿਸ਼ ਹੋਵੇ। ਨਾ ਤਾਂ ਮੇਰੇ ਕੋਲ ਕਿਸੇ ਮੰਤਰੀਆਂ ਦੀ ਸਿਫਾਰਿਸ਼ ਹੈ, ਨਾ ਮੇਰੇ ਕੋਲ ਜਿਹੜੇ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀ ਸਿਫਾਰਿਸ਼ ਹੈ। ਉਹਦਾ ਕਾਰਨ ਕੀ ਹੈ ਕਿ ਨਾ ਤਾਂ ਅਸੀਂ ਪ੍ਰੋਫੈਸਰਾਂ ਦੇ ਨਾਲ ਕੋਈ ਕੰਪਰੋਮਾਈਜ਼ ਕਰਦੇ ਹਾਂ, ਨਾ ਅਸੀਂ ਉਹਨਾਂ ਦੀ ਚਾਪਲੂਸੀ ਕਰਦੇ ਹਾਂ। ਅਸੀਂ ਸਿਰਫ ਜੋ ਅਸੀਂ ਪੜ੍ਹਾਈ ਕੀਤੀ ਹੈ, ਅਸੀਂ ਉਹਦੀ ਵੈਲਿਊ ਚਾਹੁੰਦੇ, ਉਹਦਾ ਮੁੱਲ ਚਾਹੁੰਦੇ ਹਾਂ। ਅਸੀਂ ਪੀ ਐਚ ਡੀ ਕੀਤੀ ਹੈ, ਮੈਂ ਪੀ ਐਚ ਡੀ ਇਨ ਲਾਅ ਹਾਂ। ਇਸ ਤੋਂ ਇਲਾਵਾ ਮੈਂ ਚਾਰ ਮਾਸਟਰ ਡਿਗਰੀਜ਼ ਵੀ ਕੀਤੀਆਂ ਹੋਈਆਂ ਨੇ। ਮੈਂ ਐਮ ਏ ਪੰਜਾਬੀ ਵੀ ਹਾਂ, ਐਮ ਏ ਜਰਨਲਿਜ਼ਮ ਆ, ਐਮ ਏ ਵੀਮਨ ਸਟੱਡੀ ਆ, ਐਮ ਏ ਪੋਲੀਟੀਕਲ ਸਾਇੰਸ ਆ, ਅਤੇ ਅੱਜ ਵੀ ਮੈਂ ਬੀ ਲਿਬ ਕਰਦਾ ਪਿਆ। ਕੱਲ੍ਹ ਅਜੇ ਮੇਰਾ ਇਹ ਪੇਪਰ ਸੀ, ਮੈਂ ਦੇ ਕੇ ਆਇਆ ਵਾਂ, ਇੱਕ ਪੇਪਰ ਮੇਰਾ ਰਹਿੰਦਾ ਹੈ। ਪਰ ਜਦੋਂ ਕਹਿ ਲਓ ਕਿ ਤੁਹਾਡੀ ਪੜ੍ਹਾਈ ਲਿਖਾਈ ਦਾ ਮੁੱਲ ਨਹੀਂ ਪਾ ਰਿਹਾ ਪ੍ਰਸ਼ਾਸਨ ਜਾਂ ਯੂਨੀਵਰਸਿਟੀ 'ਚ, ਜਾਂ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਪ੍ਰੋਫੈਸਰਸ ਨੇ, ਉਹ ਅੱਗੋਂ ਹਾਸੋਹੀਣੀਆਂ ਗੱਲਾਂ ਕਰਨ, ਤਾਂ ਫਿਰ ਸਾਡੇ ਕੋਲ ਕੋਈ ਹੋਰ ਰਾਹ ਰਹਿ ਨਹੀਂ ਜਾਂਦਾ।
ਪਰ ਤੁਹਾਡੇ ਸਵਾਲ ਦੇ ਵਿੱਚ ਹੀ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਇੰਨੀ ਪੜ੍ਹਾਈ ਕੀਤੀ, ਮੈਨੂੰ ਉਸ ਦਾ ਕੋਈ ਫਾਇਦਾ ਨਹੀਂ ਹੋਇਆ, ਉਸ ਦੇ ਬਾਵਜੂਦ ਤੁਸੀਂ ਸਟਿਲ ਪੜ੍ਹਾਈ ਕਰ ਰਹੇ ਹੋ।
ਦੇਖੋ, ਪੜ੍ਹਾਈ ਦੀ ਜੇ ਗੱਲ ਕਰਾਂ ਤਾਂ ਪੜ੍ਹਾਈ ਸਾਨੂੰ ਦੋ ਚੀਜ਼ਾਂ ਦਿੰਦੀ ਹੈ। ਠੀਕ ਹੈ ਕਿ ਅੱਜ ਕੱਲ੍ਹ ਪ੍ਰਾ ਜਿਹੜਾ ਸਟੱਡੀ ਦਾ ਪ੍ਰਾਇਮਰੀ ਓਬਜੈਕਟ ਹੈ ਜਿਹੜਾ, ਉਹ ਨੋ ਆਪਣਾ ਨੌਕਰੀ ਕਰ ਲਿੱਤਾ ਗਿਆ ਹੈ। ਪਰ ਜੋ ਹਾਲਾਤ ਨੇ, ਕੀ ਲੱਗਦਾ ਪਿਆ ਕਿ ਸਾਨੂੰ ਪੜ੍ਹਾਈਆਂ ਕਰਕੇ ਨੌਕਰੀਆਂ ਮਿਲਣਗੀਆਂ? ਜਿੰਨਾ ਚਿਰ ਤੁਹਾਡੀ ਜੇਬ 'ਚ ਸਿਫਾਰਿਸ਼ ਨਹੀਂ ਹੈ ਜਾਂ ਤੁਹਾਡੇ ਕੋਲ ਉਹ ਚੀਜ਼ਾਂ ਨਹੀਂ ਹੈ ਜਿਹੜੀਆਂ ਨੌਕਰੀ ਵਾਸਤੇ ਜ਼ਰੂਰੀ ਹੈ। ਪਰ ਜਿਹੜੀ ਪੜ੍ਹਾਈ ਹੈ, ਸਾਨੂੰ ਨਾਲ ਗਿਆਨ ਵੀ ਦਿੰਦੀ ਹੈ, ਸਾਨੂੰ ਜਾਣਕਾਰੀ ਵੀ ਦਿੰਦੀ ਹੈ। ਤਾਂ ਮੈਂ ਕਿਤੇ ਨਾ ਕਿਤੇ ਜਿਹੜਾ ਮੇਰਾ ਸੈਕਿੰਡ ਪਰਪਜ਼ ਹੈ, ਆਪਣਾ ਇੰਟੀਲੈਕਚੁਅਲ ਲੈਵਲ ਵਾਸਤੇ ਜਾਂ ਆਪਣੀ ਨੌਲੇਜ ਵਾਸਤੇ ਮੈਂ ਜਿਹੜੀ ਅੱਜ ਵੀ ਸਟੱਡੀ ਕਰ ਰਿਹਾ।
ਸਰ, ਇੱਕ ਗੱਲ ਕਹੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ, ਮੌਜੂਦਾ ਸਰਕਾਰ ਵੱਲੋਂ ਖਾਸ ਤੌਰ 'ਤੇ, ਕਿ ਅਸੀਂ ਮੈਰਿਟ ਦੇ ਆਧਾਰ 'ਤੇ ਨੌਕਰੀਆਂ ਦਿੰਦੇ ਹਾਂ, ਕਿਸੇ ਦੀ ਸਿਫਾਰਿਸ਼ ਹੈ ਨਹੀਂ ਚੱਲਦੀ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਸੰਤਰੀ ਹੋਵੇ, ਚਾਹੇ ਉਹਨਾਂ ਦਾ ਕੋਈ ਸਗਾ ਰਿਸ਼ਤੇਦਾਰ ਵੀ ਹੋਵੇ, ਉਹਦੀ ਸਿਫਾਰਿਸ਼ ਨਹੀਂ ਚੱਲਦੀ। ਤਾਂ ਤੁਸੀਂ ਕਹਿ ਰਹੇ ਹੋ ਕਿ ਸਿਫਾਰਿਸ਼ ਦੇ ਆਧਾਰ 'ਤੇ ਨੌਕਰੀਆਂ ਮਿਲਦੀਆਂ?
ਦੇਖੋ, ਜੇ ਮੈਂ ਗੱਲ ਕਰਾਂ, ਮੈਂ ਸਰਕਾਰ ਦੀ ਗੱਲ ਨਹੀਂ ਕਰਦਾ, ਮੈਂ ਸਰਕਾਰਾਂ ਦੀ ਗੱਲ ਕਰਦਾ, ਕਿਉਂਕਿ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਐਲੀਜੀਬਲ ਹੋ ਗਿਆ ਸੀ ਜੋਬ ਵਾਸਤੇ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਟਿਲ ਜੂਨ ਤੱਕ ਮੈਂ ਜਿਹੜਾ ਸੀ ਯੂਨੀਵਰਸਿਟੀ ਦੇ ਵਿੱਚ ਪੜ੍ਹਾ ਰਿਹਾ ਸੀ। ਉਹਦੇ ਇਨ ਬਿਟਵੀਨ ਕਿੰਨੀਆਂ ਸਰਕਾਰਾਂ ਆਈਆਂ, ਹੁਣ ਤੁਸੀਂ ਗੱਲ ਕਰਦੇ ਹੋ ਕਿ ਸਰਕਾਰ ਕਹਿ ਰਹੀ ਹੈ ਜੀ ਅਸੀਂ ਯੋਗਤਾ ਦੇ ਹਿਸਾਬ ਦੇ ਉੱਪਰ ਜੋਬ ਦੇਵਾਂਗੇ। ਭਾਈ, ਯੋਗਤਾ ਤੇ ਉਹ ਉਦਣ ਦੇਖਣਗੇ ਨਾ ਜਦੋਂ ਵੈਕੈਂਸੀਜ਼ ਆਊਟ ਕਰਨਗੇ। ਸਾਡੇ ਵਿਭਾਗ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮੈਂ ਗੱਲ ਕਰਾਂ ਤਾਂ ਪਿਛਲੇ ਬਾਰਾਂ ਸਾਲ ਤੋਂ ਅਸੀਂ ਉੱਥੇ ਪੜ੍ਹਾ ਰਹੇ ਹਾਂ। ਕਿੰਨੇ ਪ੍ਰੋਫੈਸਰ ਰਿਟਾਇਰ ਹੋ ਗਏ ਨੇ, ਪਰ ਇੱਕ ਅਪੁਆਇੰਟਮੈਂਟ ਹੋਈ ਹੈ ਸਿਰਫ। ਜਦੋਂ ਵੈਕੈਂਸੀਆਂ ਨਿਕਲਦੀਆਂ ਹੀ ਨਹੀਂ ਪਈਆਂ ਤਾਂ ਕਿਹੜੀ ਮੈਰਿਟ ਦੀਆਂ ਗੱਲਾਂ ਕਰਦੇ ਪਏ ਨੇ? ਦੂਜੀ ਗੱਲ ਇਹ, ਕਰੋਨਾ ਤੋਂ ਪਹਿਲਾਂ ਸਾਡੀ ਯੂਨੀਵਰਸਿਟੀ ਦੇ ਪੰਜਾਬ ਸਕੂਲ ਆਫ ਲਾਅ ਦੇ ਵਿੱਚ ਵੈਕੈਂਸੀਜ਼ ਆਈਆਂ ਸੀ। ਉਹ ਵੈਕੈਂਸੀਜ਼ ਅਸੀਂ ਫਿਲ ਕੀਤੀਆਂ, ਪਰ ਟਿਲ ਟਾਈਮ ਪਿਛਲੇ ਤਿੰਨਾਂ ਚੋਂ ਸਾਲਾਂ ਤੋਂ ਉੱਥੇ ਇੰਟਰਵਿਊ ਕੰਡਕਟ ਨਹੀਂ ਹੋਇਆ।
ਜੀ।
ਮੈਰਿਟ ਦੀ ਗੱਲ ਤੇ ਸਰਕਾਰ ਉਦੋਂ ਕਰੇ ਨਾ ਜਦੋਂ ਵੈਕੈਂਸੀਜ਼ ਆਊਟ ਕੀਤੀਆਂ ਨੇ। ਜਦੋਂ ਵੈਕੈਂਸੀਜ਼ ਆਊਟ ਹੀ ਨਹੀਂ ਹੋ ਰਹੀਆਂ, ਭਰਤੀ ਹੋ ਹੀ ਨਹੀਂ ਰਹੀ, ਤਾਂ ਮੈਰਿਟ ਦੀ ਗੱਲ ਕਰ ਲੈਣ, ਸਿਫਾਰਿਸ਼ ਦੀ ਗੱਲ, ਜੋ ਮਰਜ਼ੀ ਕਰ ਲੈਣ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਚਲੋ ਇਸ ਗੱਲ ਨੂੰ ਵੀ ਆਪਾਂ ਮੰਨ ਲੈਂਦੇ ਹਾਂ, ਪਰ ਇੱਕ ਗੱਲ ਇਹ ਵੀ ਉੱਠਦੀ ਹੈ ਕਿ ਜੇਕਰ ਤੁਸੀਂ ਇੰਨੀਆਂ ਡਿਗਰੀਆਂ ਕੀਤੀਆਂ, ਇੰਨੀਆਂ ਮਾਸਟਰਸ ਕਰਨ ਤੋਂ ਬਾਅਦ, PHD ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਬੇਰੁਜ਼ਗਾਰ ਸਮਝ ਰਹੇ ਹੋ, ਪਰ ਪੂਰੀ ਯੂਨੀਵਰਸਿਟੀ ਦੇ ਵਿੱਚ ਤੁਹਾਡੇ ਨਾਲ ਦੇ ਕਾਫੀ ਪ੍ਰੋਫੈਸਰ ਹੋਣਗੇ, ਤੁਹਾਡੇ ਤੋਂ ਜ਼ਿਆਦਾ ਪੜ੍ਹੇ ਲਿਖੇ ਵੀ, ਤੁਹਾਡੇ ਤੋਂ ਘੱਟ ਪੜ੍ਹੇ ਲਿਖੇ ਵੀ, ਪਰ ਤੁਹਾਡਾ ਗੁਜ਼ਾਰਾ ਨਹੀਂ ਹੋ ਰਿਹਾ ਤੇ ਫਿਰ ਉਹਨਾਂ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਦੇਖੋ, ਗੁਜ਼ਾਰਾ ਕਿਸੇ ਦਾ ਵੀ ਨਹੀਂ ਹੋ ਰਿਹਾ। ਸਿਰਫ ਕੀ ਹੈਗਾ ਵਾ ਕਿ ਆਪਾਂ ਕਹਿ ਲਓ ਕਿ ਕਿਸੇ ਦੇ ਕੋਲ ਕੋਈ ਰਾਹ ਨਹੀਂ ਹੁੰਦਾ। ਮੇਰੇ ਨਾਲ ਮੇਰੇ ਵਿਭਾਗ ਦੇ ਵਿੱਚ ਪੰਦਰਾਂ ਜਣੇ ਪ- ਜਿਹੜੇ ਸੀ, ਅਸੀਂ ਗੈਸਟ ਫੈਕਲਟੀ ਹਾਂ, ਵਿੱਚੋਂ ਕਈ ਫਾਈਨੈਂਸ਼ੀਅਲ ਸਾਊਂਡ ਨੇ, ਕਈਆਂ ਦੀ ਹਾਲਤ ਮੇਰੇ ਤੋਂ ਵੀ ਮਾੜੀ ਹੈ, ਪਰ ਉਹ ਸ਼ਰਮ ਕਰਕੇ, ਸੰਗ ਕਰਕੇ ਇਹੋ ਜਿਹਾ ਕੰਮ ਨਹੀਂ ਕਰ ਪਾ ਰਹੇ।
ਪਰ ਤੁਹਾਨੂੰ ਇਹ ਕੰਮ ਕਰਨ ਲੱਗੇ ਸ਼ਰਮ ਨਹੀਂ ਆਈ ਕਿ ਮੈਂ ਇੰਨਾ ਪੜ੍ਹ ਪੜ੍ਹ ਲਿਖ ਕੇ ਜਿੱਥੇ ਇੱਕ ਪ੍ਰੋਫੈਸਰ ਦੀ ਜੋਬ ਕਰ ਰਿਹਾ, ਬੱਚੇ ਆ ਕੇ ਗੁੱਡ ਮਾਰਨਿੰਗ ਵਿਸ਼ ਕਰਦੇ ਨੇ, ਗੁੱਡ ਆਫਟਰਨੂਨ ਵਿਸ਼ ਕਰਦੇ ਨੇ, ਬੜੀ ਰਿਸਪੈਕਟ ਨਾਲ ਦੇਖਦੇ ਨੇ, ਪਰ ਜਦੋਂ ਇੱਕ ਸਬਜ਼ੀ ਵੇਚਣੀ ਪਵੇ ਸੜਕਾਂ 'ਤੇ ਆਵਾਜ਼ਾਂ ਦੇ ਕੇ, ਹੋਕਾਂ ਦੇ ਦੇ ਕੇ ਗਲੀਆਂ ਦੇ ਵਿੱਚ, ਤਾਂ ਕਿੰਨਾ ਕੁ ਜ਼ਮੀਨ ਅਸਮਾਨ ਦਾ ਫਰਕ ਹੈ, ਮਹਿਸੂਸ ਹੁੰਦਾ?
ਇਸ ਤੋਂ ਪਹਿਲਾਂ ਕਿ ਮੈਨੂੰ ਮਹਿਸੂਸ ਹੁੰਦਾ, ਸਾਨੂੰ ਗੁਰੂ ਨਾਨਕ ਸਾਹਿਬ ਦਾ ਕਿਰਤ ਕਰੋ ਦਾ ਸਿਧਾਂਤ ਚੇਤੇ ਆਉਂਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਤ ਕਰਨ ਦਾ ਸਿਧਾਂਤ ਦਿੱਤਾ। ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਫਲਸਫੇ ਨੇ, ਸਾਡੇ ਸੱਭਿਆਚਾਰ ਨੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਵਾ ਰਾਹ ਦਿਖਾਇਆ ਹੈ। ਤਾਂ ਫਿਰ ਜਦੋਂ ਸਾਡੇ ਕੋਲ ਇੰਨਾ ਅਮੀਰ ਵਿਰਾਸਤ ਪਈ ਹੋਵੇ ਤਾਂ ਅਸੀਂ ਇਹ ਜਿਹੜਾ ਛੋਟੀ ਮੋਟੀ ਸ਼ਰਮ ਵਾਲੇ ਜਾਂ ਡਿਪਰੈਸ਼ਨ ਵਾਲੀਆਂ ਗੱਲਾਂ ਦੇ ਵਿੱਚ ਕਿਵੇਂ ਆ ਜਾਈਏ?
ਪਰ ਇਸ ਦੇ ਨਾਲ ਇੱਕ ਗੱਲ ਇਹ ਵੀ ਉੱਠਦੀ ਹੈ ਕਿ ਜੇਕਰ ਪ੍ਰੋਫੈਸਰੀ ਦੀ ਜੋਬ ਦੇ ਵਿੱਚ ਤੁਹਾਨੂੰ ਨਹੀਂ ਆਪਣਾ ਫਿਊਚਰ ਲੱਗ ਰਿਹਾ ਸੀ ਜਾਂ ਨਹੀਂ ਗੁਜ਼ਾਰਾ ਹੋ ਰਿਹਾ ਸੀ, ਤਾਂ ਬੜੇ ਤ- ਤਰ੍ਹਾਂ ਦੇ ਕੰਮ ਨੇ, ਬਹੁਤ ਸਾਰੇ ਕੰਮ ਨੇ, ਹਰ ਤਰ੍ਹਾਂ ਦਾ ਕਿੱਤਾ ਵੈ, ਤੁਸੀਂ ਸਬਜ਼ੀ ਵੇਚਣ ਦਾ ਕਿੱਤਾ ਕਿਉਂ ਅਪਣਾਇਆ?
ਦੇਖੋ, ਕਿੱਤਾ ਕੋਈ ਵੀ ਆਪਾਂ ਅਪਣਾ ਲਈਏ, ਕੋਈ ਵੀ ਕੰਮ ਜੇ ਤੁਸੀਂ ਕਰਨਾ ਤਾਂ ਉਹਦੇ ਵਿੱਚ ਇੱਕ ਸਵਾਲ ਵੱਡਾ ਖੜਾ ਹੁੰਦਾ ਇਨਵੈਸਟਮੈਂਟ ਦਾ।
ਜੀ।
ਮੈਨੂੰ ਵੀ ਬਹੁਤ ਲੋਕੀ ਸਲਾਹਾਂ ਦਿੰਦੇ ਨੇ ਕਿ ਬਈ ਤੁਸੀਂ ਟਿਊਸ਼ਨ ਸੈਂਟਰ ਖੋਲ੍ਹ ਲਓ, ਤਾਂ ਪਰ ਉਹਨਾਂ ਨੂੰ ਮੈਂ ਇਹ ਗੱਲ ਕਰਦਾ ਕਿ ਵੀ ਟਿਊਸ਼ਨ ਸੈਂਟਰ ਖੋਲ੍ਹਣ ਵਾਸਤੇ ਵੀ ਤੁਹਾਡੇ ਕੋਲ ਲੋਕੈਲਿਟੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਆਪਣੀ ਜਗ੍ਹਾ ਹੋਣੀ ਚਾਹੀਦੀ ਹੈ। ਆਪ ਮੈਂ ਕਿਰਾਏ ਦੇ ਉੱਪਰ ਰਹਿ ਰਿਹਾ, ਮੇਰਾ ਇਹ ਇਲਾਕਾ ਮੈਂ ਜਿੱਥੇ ਰਹਿ ਰਿਹਾ ਉੱਥੇ ਵਿੱਚ ਸਟੂਡੈਂਟ ਅਪਰੋਚੇਬਲ ਨਹੀਂ ਹੈ।
ਜੀ।
ਤਾਂ ਜੇ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਤਾਂ ਉਹਦੇ ਵਾਸਤੇ ਜਿਹੜੀ ਇਨਵੈਸਟਮੈਂਟ ਦੀ ਜ਼ਰੂਰਤ ਹੈ। ਤਾਂ ਇਹ ਕੰਮ ਦੇ ਵਿੱਚ ਮੈਨੂੰ ਜਦੋਂ ਸਾਰੇ ਪਾਸੇ ਇੱਕ ਮਹੀਨਾ ਮੈਂ ਵੀ ਵਿਹਲਾ ਰਿਹਾ ਜੂਨ ਦੇ ਵਿੱਚ ਆਣ ਕੇ ਪਟਿਆਲਾ ਤੋਂ, ਮੈਂ ਵੀ ਦੇਖਿਆ ਕਿ ਮੈਂ ਕਿਹੜਾ ਕੰਮ ਕਰਾਂ। ਜਦੋਂ ਸਾਰੇ ਕੰਮ ਤੋਂ ਬਾਅਦ ਮੈਨੂੰ ਲੱਗਾ ਕਿ ਇੱਕ ਇਹੀ ਕੰਮ ਹੈ ਜਿਹ 'ਚ ਇਨਵੈਸਟਮੈਂਟ ਬਹੁਤ ਘੱਟ ਹੈ, ਤਾਂ ਫਿਰ ਮੈਂ ਕੰਮ ਚੁਣ ਲਿੱਤਾ।
ਤਾਂ ਹੁਣ ਕੀ ਲੱਗਦਾ ਤੁਹਾਡੀ ਜਿਹੜੀ ਇਹ ਸਟੋਰੀ ਹੈ, ਤੁਸੀਂ ਉੱਥੋਂ ਯੂਨੀਵਰਸਿਟੀ ਤੋਂ ਆ ਕੇ ਇੱਥੇ ਸਬਜ਼ੀ ਵੇਚ ਰਹੇ ਹੋ, ਤੁਹਾਡੇ ਨਾਲ ਦੇ ਜਿਹੜੇ ਕੁਲੀਗਸ ਨੇ ਉਹਨਾਂ ਨੇ ਵੀ ਦੇਖੀ ਹੋਏਗੀ, ਤੁਹਾਡੇ ਜਿਹੜੇ ਉੱਥੇ ਐਚ ਓ ਡੀ ਨੇ ਉਹਨਾਂ ਨੇ ਵੀ ਦੇਖੀ ਹੋਏਗੀ, ਕਿਸੇ ਨੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇਹ ਕਿਹੜੇ ਕੰਮ 'ਚ ਪੈ ਗਏ ਹੋ?
ਦੇਖੋ, ਮੈਨੂੰ ਪਿਛਲੇ ਛੇ ਮਹੀਨਿਆਂ ਤੋਂ ਕਿਸੇ ਨੇ ਕੋਈ ਕਾਲ ਨਹੀਂ ਕੀਤੀ, ਮੇਰੇ ਨਾਲ ਕਿਸੇ ਨੇ ਵੀ ਕੋਈ ਰਾਬਤਾ ਨਹੀਂ ਕੀਤਾ, ਚਾਹੇ ਉਹ ਮੇਰੇ ਪ੍ਰੋਫੈਸਰ ਹੋਣ, ਚਾਹੇ ਮੇਰੇ ਹੈੱਡ ਹੋਣ, ਚਾਹੇ ਜਿਹੜੇ ਮਰਜ਼ੀ ਸੰਬੰਧਿਤ ਟੀਚਰ ਹੋਣ। ਹਾਂ, ਅੱਜ ਟ੍ਰਿਬਿਊਨ ਅਖਬਾਰ ਦੇ ਵਿੱਚ ਇਹ ਖਬਰ ਜ਼ਰੂਰ, ਇੰਗਲਿਸ਼ ਦੀ ਟ੍ਰਿਬਿਊਨ ਅਖਬਾਰ ਦੇ ਵਿੱਚ ਖਬਰ ਜ਼ਰੂਰ ਲੱਗੀ ਹੈ, ਜਿਹਦੇ ਵਿੱਚ ਸਾਡੇ ਯੂਨੀਵਰਸਿਟੀ ਦੇ ਅਫੀਸ਼ੀਅਲਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਸੰਦੀਪ ਸਿੰਘ ਨੂੰ ਓਪਨ ਆਫਰ ਕਰਦੇ ਹਾਂ ਕਿ ਉਹ ਆਪਣੀ ਗੈਸਟ ਫੈਕਲਟੀ ਦੀ ਜੋਬ ਦੇ ਉੱਪਰ ਆ ਜੇ। ਭਾਈ, ਮੈਂ ਪਹਿਲਾਂ ਵੀ ਉਹਦੇ ਵਿੱਚ ਹੀ ਸੀ।
ਪਹਿਲੇ ਵੀ ਤੁਸੀਂ ਉਹਦੇ 'ਚ ਹੀ?
ਭਾਈ, ਜੇ ਮੈਂ ਉਸੇ ਦੇ ਉੱਪਰ ਵਾਪਸ ਹੀ ਜਾਣਾ ਹੋਵੇ, ਮੈਂ ਆਪਣਾ ਐਕਸਪਲੋਇਟੇਸ਼ਨ ਹੀ ਕਰਵਾਉਣੀ ਹੋਵੇ, ਤਾਂ ਫਿਰ ਮੈਨੂੰ ਕੰਮ ਛੱਡ ਕੇ ਆਉਣ ਦੀ ਲੋੜ ਕੀ ਸੀ? ਮੈਨੂੰ ਤਾਂ ਉਹਨਾਂ ਦੀ ਸੋਚ ਦੇ ਉੱਪਰ ਹਾਸਾ ਆ ਰਿਹਾ, ਚਾਹੇ ਉਹ ਮੇਰੇ ਪ੍ਰੋਫੈਸਰ ਹੀ ਕਿਉਂ ਨਹੀਂ ਹੈ, ਕਿ ਯਾਰ ਤੁਸੀਂ ਗੱਲ ਕਰਨ ਲੱਗਿਆ, ਤੁਸੀਂ ਪੱਖ ਦੇਣ ਲੱਗਿਆ ਤਾਂ ਥੋੜ੍ਹਾ ਜਿਹਾ ਸੋਚੋ ਨਾ। ਮੈਂ ਇੱਕ ਐਗਜ਼ਾਮਪਲ ਦੇ ਨਾਲ ਗੱਲ ਕਰਦਾ। ਸਪੋਜ਼ ਕਰ ਲਓ ਤੁਹਾਨੂੰ ਇੱਕ ਮੋਬਾਈਲ ਦਿੱਤਾ ਵਾ, ਜਿਹੜਾ ਮੋਬਾਈਲ ਖਰਾਬ ਹੈ, ਤੁਸੀਂ ਉਹ ਮੋਬਾਈਲ ਚਲਾ ਨਹੀਂ ਰਹੇ, ਤੁਸੀਂ ਛੱਡ ਦਿੱਤਾ ਕਿ ਬਈ ਮੈਨੂੰ ਮੋਬਾਈਲ ਇਹ ਵਾਲਾ ਸਹੀ ਨਹੀਂ ਹੈ, ਮੈਨੂੰ ਸਹੀ ਮੋਬਾਈਲ ਲੈ ਕੇ ਦਿਓ, ਫਿਰ ਮੈਂ ਚਲਾਊਂਗਾ। ਅਤੇ ਮੈਂ ਬਾਹਰ ਆਣ ਕੇ ਰੌਲਾ ਪਾਉਣਾ ਸ਼ੁਰੂ ਕਰ ਦੇਵਾਂ, ਜੀ ਮੈਂ ਦੇਖੋ ਜੀ ਤੈਨੂੰ ਫਿਰ ਮੋਬਾਈਲ ਦੇ ਦਿੱਤਾ, ਤੂੰ ਮੋਬਾਈਲ ਚਲਾ, ਪਰ ਮੋਬਾਈਲ ਉਹੀ ਪੁਰਾਣਾ ਹੈ। ਕੀ ਤੁਸੀਂ ਉਹ ਮੋਬਾਈਲ ਚਲਾਓਗੇ? ਜਿਹੜੇ ਟੀਚਰਸ ਇਹ ਗੱਲਾਂ ਕਰਦੇ ਪਏ ਨੇ ਕਿ ਅਸੀਂ ਇਹਨੂੰ ਆਫਰ ਦਿੱਤਾ, ਵਰਡ ਯੂਜ਼ ਕੀਤਾ ਆਫਰ, ਭਾਈ ਪਹਿਲਾਂ ਇੱਕ ਵਾਰੀ ਜਿਹੜੇ ਕਾਨੂੰਨ ਨੂੰ ਉਹ ਕਹਿੰਦੇ ਆ ਕਿ ਅਸੀਂ ਪੜ੍ਹਾਉਂਦੇ ਰਹੇ ਹਾਂ, ਇੱਕ ਵਾਰੀ ਉਹ ਕਾਨੂੰਨ ਦੇਖ ਲੈਣ, ਉਹਦੇ ਵਿੱਚ ਆਫਰ ਦੀ, ਪ੍ਰਪੋਜ਼ਲ ਦੀ, ਅਸੈਪਟੈਂਸ ਦੀ ਪਹਿਲਾਂ ਡੈਫੀਨੇਸ਼ਨ ਦੇਖ ਲੈਣ। ਜੇ ਕਾਨੂੰਨ ਦੇ ਉਹ ਟੀਚਰ ਅਖਵਾਉਂਦੇ ਨੇ ਤਾਂ ਫਿਰ ਇੱਕ ਵਾਰੀ ਇੰਡੀਅਨ ਕੰਟਰੈਕਟ ਐਕਟ ਅਠਾਰਾਂ ਸੌ ਬਹੱਤਰ ਨੂੰ ਪੜ੍ਹ ਲੈਣ, ਉਹਦੇ ਵਿੱਚ ਆਫਰ ਦੀ ਡੈਫੀਨੇਸ਼ਨ ਦੇਖਣ, ਫਿਰ ਮੇਰੇ ਨਾਲ ਆਣ ਕੇ ਗੱਲ ਕਰਨ।
ਪਰ ਹੁਣ ਆਪਣਾ ਫਿਊਚਰ ਕੀ ਦੇਖ ਰਹੇ ਹੋ ਤੁਸੀਂ? ਤੁਸੀਂ ਇੰਨਾ ਪੜ੍ਹ ਲਿਖ ਕੇ ਅੱਜ ਲੱਗਦਾ ਕਿ ਉਹ ਇੱਕ ਸਾਈਡ 'ਤੇ ਰਹਿ ਗਿਆ। ਆਪਣੇ ਬੱਚਿਆਂ ਦੇ ਬਾਰੇ ਦੱਸੋ, ਆਪਣੇ ਪਰਿਵਾਰ ਦੇ ਬਾਰੇ ਦੱਸੋ, ਉਹਨਾਂ ਨੂੰ ਕਿਸ ਤਰੀਕੇ ਨਾਲ ਇਹ ਚੀਜ਼ਾਂ ਦੱਸ ਰਹੇ ਹੋ ਅਤੇ ਉਹ ਇਸ ਸਭ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਨੇ ਕਿ ਤੁਸੀਂ ਪੜ੍ਹ ਲਿਖ ਕੇ ਇੰਨਾ ਅੱਜ ਸਬਜ਼ੀ ਵੇਚ ਰਹੇ ਹੋ ਅਤੇ ਕੀ ਅੱਗੇ ਆਪਣੇ ਬੱਚਿਆਂ ਨੂੰ ਤੁਸੀਂ ਪੜ੍ਹਾਈ ਕਰਵਾ ਰਹੇ ਹੋ?
ਜੀ ਬਿਲਕੁਲ, ਮੇਰਾ ਬੇਟਾ ਥਰਡ ਕਲਾਸ ਦੇ ਵਿੱਚ ਪੜ੍ਹਦਾ ਹੈ, ਹਜੇ ਤਾਂ ਚਲੋ ਛੋਟਾ ਵਾ। ਮੈਂ ਅੱਜ ਵੀ ਉਹਨੂੰ ਇਹੀ ਕਹਿੰਦਾ ਕਿ ਬੇਟਾ ਤੂੰ, ਮੈਂ ਜੇ ਪੀ ਐਚ ਡੀ ਹਾਂ, ਚਾਰ ਡਿਗਰੀਆਂ ਨੇ, ਤਾਂ ਤੂੰ ਕੋਸ਼ਿਸ਼ ਕਰੀ ਕਿ ਮੇਰੇ ਨਾਲੋਂ ਜ਼ਿਆਦਾ ਪੜ੍ਹੀ। ਇਸ ਕਰਕੇ ਨਹੀਂ ਪੜ੍ਹੀ ਕਿ ਆਪਾਂ ਕੋਈ ਜੋਬ ਲੈਣੀ ਹੈ, ਕਿਉਂਕਿ ਜੋਬ ਮਿਲਣੀ ਹੈ ਕਿ ਨਹੀਂ ਮਿਲਣੀ ਉਹਦਾ ਤਾਂ ਆਪਾਂ ਦੇਖ ਹੀ ਲਿੱਤਾ ਹੈ। ਹੁਣ ਵੀ ਅਸੀਂ ਝੂਠੀ ਆਸ ਦੇ ਉੱਪਰ ਬੈਠੇ ਰਹੀਏ ਜੀ ਜੋਬ ਹੋ ਜਾਏਗੀ, ਤਾਂ ਇਹ ਵੀ ਐਵੇਂ ਖੁਦ ਨੂੰ।
ਪਰ ਇੱਕ ਗੱਲ ਕਹੀ ਜਾਂਦੀ ਅਕਸਰ ਕਿ ਬੇਟਾ ਪੜ੍ਹ ਲਿਖ ਜਾ, ਹਰ ਇੱਕ ਘਰ ਦੇ ਵਿੱਚ ਕਹੀ ਜਾਂਦੀ ਜਦੋਂ ਬੱਚਾ ਨਹੀਂ ਪੜ੍ਹਦਾ ਕਿ ਤੂੰ ਪੜ੍ਹ ਲਿਖ ਜਾ, ਨਹੀਂ ਤਾਂ ਸਬਜ਼ੀ ਵੇਚਣੀ ਪਏਗੀ। ਤੁਸੀਂ ਇੰਨਾ ਪੜ੍ਹ ਲਿਖ ਕੇ ਸਬਜ਼ੀ ਵੇਚ ਰਹੇ।
ਦੇਖੋ, ਜਦੋਂ ਆਪਾਂ ਗੱਲ ਕਰੀਏ ਮਸਲਾ ਸਰਵਾਈਵਲਸ਼ਿਪ ਦਾ ਆ ਜੇ, ਗੱਲ ਆਪਣਿਆਂ ਦੀ ਆ ਜਾਵੇ, ਤਾਂ ਫਿਰ ਬੰਦੇ ਨੂੰ ਸਾਰੇ ਕੰਮ ਕਰਨੇ ਪੈਂਦੇ ਨੇ, ਕਿਉਂਕਿ ਜਦੋਂ ਉਹ ਬੰਦੇ ਜਿਹੜੇ ਜਿਨ੍ਹਾਂ ਦੇ ਕੋਲੋਂ ਅਸੀਂ ਪੜ੍ਹੇ ਹਾਂ, ਜਿਨ੍ਹਾਂ ਦੇ ਨਾਲ ਅਸੀਂ ਪੜ੍ਹਾਇਆ ਵੈ, ਜਦੋਂ ਉਹਨਾਂ ਨੂੰ ਮਤਲਬ ਪੰਜਾਬੀ 'ਚ ਕਹਿ ਲਵਾਂ ਕਿ ਕੋਈ ਸ਼ਰਮ ਹਯਾ ਨਾ ਹੋਵੇ, ਉਹਨਾਂ ਨੂੰ ਇੰਨਾ ਨਾ ਹੋਵੇ ਕਿ ਭਈ ਸਾਡਾ ਜਿਹੜਾ ਨਾਲ ਦਾ ਕੁਲੀਗ ਹੈ ਅੱਜ ਕਿੱਥੇ ਰੁਲਦਾ ਫਿਰਦਾ ਵੈ, ਉਹ ਅੱਗੋਂ ਸਾਨੂੰ ਟਿੱਚਰਾਂ ਕਰਦੇ ਹੋਣ, ਉਹ ਅਖਬਾਰਾਂ ਦੇ ਵਿੱਚ ਇਹੋ ਜਿਹੀ ਬਿਆਨਬਾਜ਼ੀ ਕਰਦੇ ਹੋਣ ਜਿਹੜੇ ਉਹਨਾਂ ਦੇ ਕਿਰਦਾਰ ਦੇ ਨਾਲ ਵੀ ਸੂਟ ਨਹੀਂ ਕਰਦੀ, ਉਹਨਾਂ ਦੇ ਪ੍ਰੋਫੈਸ਼ਨ ਦੇ ਨਾਲ ਵੀ ਸੂਟ ਨਹੀਂ ਕਰਦੀ, ਤਾਂ ਮੈਨੂੰ ਨਹੀਂ ਲੱਗਦਾ ਫਿਰ ਉਹਨਾਂ ਦੇ ਉੱਪਰ ਕੋਈ ਆਸ ਰੱਖਣੀ ਚਾਹੀਦੀ ਹੈ।
ਮੇਰਾ ਸਵਾਲ ਉਹੀ ਸੀ ਕਿ ਤੁਹਾਡੇ ਪਰਿਵਾਰ ਦਾ ਸਭ ਨੂੰ ਲੈ ਕੇ ਕੀ ਨਜ਼ਰੀਆ ਕਿ ਤੁਸੀਂ ਸਬਜ਼ੀ ਵੇਚ ਰਹੇ ਹੋ, ਉਹਨਾਂ ਨੇ ਕਿਹਾ ਨਹੀਂ ਕਿ ਚੰਗਾ ਨਹੀਂ ਲੱਗੇਗਾ, ਰਿਸ਼ਤੇਦਾਰ ਨੇ, ਸਗੇ ਸੰਬੰਧੀ ਨੇ, ਸੁਸਾਇਟੀ ਹੈ, ਕੋਈ ਨਾ ਕੋਈ ਗੱਲ ਕਰਦਾ ਹੋਏਗਾ?
ਦੇਖੋ, ਜਦੋਂ ਆਪਾਂ ਗੱਲ ਕਰੀਏ ਪਰਿਵਾਰ ਦੀ, ਗੱਲ ਕਰੀਏ ਰਿਸ਼ਤੇਦਾਰਾਂ ਦੀ, ਤਾਂ ਜਿਹੜੇ ਬੰਦੇ ਨੂੰ ਤੁਹਾਡੇ 'ਤੇ ਵਿਸ਼ਵਾਸ ਹੁੰਦਾ ਵੈ, ਉਹਦੇ ਵਾਸਤੇ ਤੁਸੀਂ ਉਵੇਂ ਹੀ ਰਹਿੰਦੇ ਹੋ ਜਿਵੇਂ ਪਹਿਲਾਂ ਸੀ। ਉਹ ਤੁਹਾਡੀ ਜਿਹੜੀ ਸੋਸ਼ਲ ਡਿਗਨਿਟੀ ਦੇ ਨਾਲ ਨਹੀਂ ਬਦਲਦਾ। ਹਾਂ, ਰਿਸ਼ਤੇਦਾਰਾਂ ਦੇ ਪੱਖ ਤੋਂ ਗੱਲ ਕਰੀਏ ਤਾਂ ਜਿਹੜੇ ਮੇਰੇ ਬੜੇ ਖਾਸ ਰਿਸ਼ਤੇਦਾਰ ਅਖਵਾਉਂਦੇ ਸੀ ਇੱਕ ਟਾਈਮ ਦੇ ਉੱਪਰ, ਜਦੋਂ ਉਹਨਾਂ ਨੂੰ ਮੇਰੇ ਹਾਲਾਤਾਂ ਦੇ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਆਨੇ ਬਹਾਨੇ ਪਹਿਲਾਂ ਹੀ ਮੇਰੇ ਨਾਲੋਂ ਨਾਤਾ ਤੋੜ ਲਿਆ। ਤਾਂ ਉਹਦੇ ਨਾਲ ਮੈਨੂੰ ਇਹ ਫਾਇਦਾ ਹੋ ਗਿਆ, ਇੱਕ ਤਾਂ ਮੈਨੂੰ ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਨਜ਼ਰ ਆ ਗਿਆ, ਦੂਜੀ ਗੱਲ ਮੈਨੂੰ ਇਹ ਪਤਾ ਲੱਗ ਗਿਆ ਕਿ ਚੱਲ ਯਾਰ ਹੁਣ ਮੈਨੂੰ ਫੋਨ ਕਰਕੇ ਉਹ ਗੱਲ ਨਹੀਂ ਕਰਨਗੇ, ਕਿਉਂਕਿ ਹੁਣ ਉਹ ਇੰਨੇ ਕੁ ਸ਼ਰਮਿੰਦੇ ਨੇ ਕਿ ਮੈਨੂੰ ਫੋਨ ਕਰਕੇ ਗੱਲ ਨਹੀਂ ਕਰ ਸਕਦੇ। ਦੂਜੀ ਗੱਲ, ਜੇ ਪਰਿਵਾਰ ਦੀ ਗੱਲ ਕਰੀਏ ਤਾਂ ਦੇਖੋ, ਪਰਿਵਾਰ ਨੂੰ ਮਹਿਸੂਸ ਤਾਂ ਹੁੰਦਾ ਹੀ ਹੈ, ਕਿਉਂਕਿ ਇੱਕ ਆਪਾਂ ਗੱਲ ਕਰੀਏ, ਮੈਂ ਜਿਸ ਦਿਨ ਦਾ ਸਕੂਲੇ ਪਿਆ ਵਾਂ, ਢਾਈ ਤਿੰਨ ਸਾਲ ਦੀ ਉਮਰ ਦਾ ਲੈ ਕੇ ਅੱਜ ਅਠੱਤੀ ਉਨਤਾਲੀ ਸਾਲ ਮੇਰੀ ਉਮਰ ਹੈ, ਮੇਰੀ ਪੜ੍ਹਾਈ ਦੇ ਵਿੱਚ ਇੱਕ ਦਿਨ ਦਾ ਗੈਪ ਵੀ ਨਹੀਂ ਹੈ। ਹਮੇਸ਼ਾ ਮੇਰੀ ਕੰਟੀਨਿਊਟੀ ਦੇ ਵਿੱਚ ਡਿਗਰੀਜ਼ ਚੱਲਦੀਆਂ ਪਈਆਂ ਨੇ। ਤਾਂ ਮਹਿਸੂਸ ਤਾਂ ਉਹਨਾਂ ਨੂੰ ਹੁੰਦਾ ਵਾ ਕਿ ਇੱਕ ਬੰਦਾ ਜਿਹੜਾ ਕੱਲ੍ਹ ਤੱਕ ਯੂਨੀਵਰਸਿਟੀਆਂ ਦੇ ਵਿੱਚ ਸੀ, ਅੱਜ ਉਹ ਬੰਦਾ ਜਿਹੜਾ ਵਾ ਸਬਜ਼ੀਆਂ ਵੇਚਦਾ ਪਿਆ, ਪਰ ਉਹਨਾਂ ਦੇ ਕੋਲ ਵੀ ਰਾਹ ਕੋਈ ਨਹੀਂ ਹੈ। ਮੈਂ ਕਿਹੜਾ ਕਿਸੇ ਬੜੇ ਵੱਡੇ ਸਰਮਾਏਦਾਰ ਦੇ ਪਰਿਵਾਰ 'ਚੋਂ ਆ ਜਿਹੜਾ ਮੇਰਾ ਪਰਿਵਾਰ ਕਹੇ ਕੋਈ ਗੱਲ ਨਹੀਂ ਕਾਕਾ ਤੂੰ ਬੈਠ ਜਾ ਅਤੇ ਤੈਨੂੰ ਘਰ ਬੈਠੇ ਨੂੰ ਸਭ ਕੁਛ ਮਿਲੀ ਜਾ ਰਿਹਾ। ਅਸੀਂ ਆਪਣੇ ਪਰਿਵਾਰ ਨੂੰ ਪਾਲਦੇ ਪਏ ਹਾਂ, ਅਤੇ ਉਹ ਜਦੋਂ ਦੇਖਦੇ ਆ ਕਿ ਇਹ ਬੰਦਾ ਜੋ ਵੀ ਕਰਦਾ ਪਿਆ ਸਾਡੇ ਵਾਸਤੇ ਕਰਦਾ ਪਿਆ, ਤਾਂ ਹੋ ਸਕਦਾ ਉਹ ਕਹਿਣਾ ਵੀ ਚਾਹੁੰਦੇ ਹੋਣ ਪਰ ਚਾਹ ਕੇ ਵੀ ਕੁਝ ਨਹੀਂ ਕਹਿ ਪਾ ਰਹੇ।
ਤਾਂ ਸਰ, ਹੁਣ ਅਗਲਾ ਟੀਚਾ ਕੀ ਹੈ? ਇਸ ਇਸੇ ਤਰੀਕੇ ਨਾਲ ਤੁਸੀਂ ਸਬਜ਼ੀ ਹੀ ਵੇਚਣੀ ਹੈ ਜਾਂ ਕੁਝ ਹੋਰ ਕੰਮ ਸੋਚਿਆ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਹੈ, ਜਾਂ ਕਿ ਇਹ ਪੜ੍ਹਾਈ ਹੁਣ ਜੋ ਹੁਣ ਇੱਥੇ ਰੋਕ ਲੱਗ ਜਾਏਗੀ ਕਿ ਅੱਗੇ ਪੜ੍ਹੋਗੇ ਹੋਰ?
ਦੇਖੋ, ਮੈਂ ਆਪਣੇ ਜਿਹੜਾ ਟਾਰਗੇਟ ਦੇ ਪ੍ਰਤੀ ਬੜਾ ਕਲੀਅਰ ਆ। ਮੈਂ ਕੱਲ੍ਹ ਵੀ ਟੀਚ ਕਰਦਾ ਸੀ, ਮੈਂ ਅੱਜ ਵੀ ਟੀਚ ਕਰਦਾ ਵਾਂ, ਮੈਂ ਕੱਲ੍ਹ ਵੀ ਟੀਚ ਕਰਾਂਗਾ। ਤੁਸੀਂ ਗੱਲ ਕੀਤੀ ਕਿ ਪੜ੍ਹਾਈ ਨੂੰ ਸਟੋਪ, ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਦੋਂ ਤੱਕ ਮੇਰੇ ਸਵਾਸ ਨੇ ਮੇਰੀ ਪੜ੍ਹਾਈ ਕੰਟੀਨਿਊ ਰਵੇ, ਤਾਂ ਮੈਨੂੰ ਨਹੀਂ ਲੱਗਦਾ ਕਿ ਪਰਮਾਤਮਾ ਕਦੀ ਮੈਨੂੰ ਅੱਧ ਵਿੱਚ ਛੱਡੇਗਾ। ਦੂਜੀ ਗੱਲ ਇਹ ਕਿ ਜਿਹੜੀ ਹੁਣ ਟੀਚ ਹੈ, ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਜਿਹੜੀ ਟੀਚ ਹੈ ਯੂਨੀਵਰਸਿਟੀਆਂ ਦੇ ਵਿੱਚ ਬੈਠ ਕੇ ਹੀ ਕਰਨੀ ਹੈ। ਟੀਚ ਕਰਨ ਦਾ ਉੱਥੇ ਫਾਇਦਾ ਵਾ ਜਿੱਥੇ ਤੁਸੀਂ ਟੀਚਰ ਅਖਵਾਓ, ਨਾ ਕਿ ਜਿਹੜੇ ਆ ਸੋ ਕਾਲਡ ਪ੍ਰੋਫੈਸਰ ਅਖਵਾਓ। ਤਾਂ ਮੈਂ ਆਪਣਾ ਸੈਂਟਰ ਖੋਲ੍ਹਾਂਗਾ, ਉਹਦੇ ਵਿੱਚ ਮੈਂ ਬੱਚਿਆਂ ਨੂੰ ਪੜ੍ਹਾਊਂਗਾ ਅਤੇ ਉਹਨਾਂ ਨਾਲੋਂ ਮੈਂ ਵਧੀਆ ਕੰਮ ਕਰਕੇ ਦਿਖਾਵਾਂਗਾ। ਜਿਹੜੇ ਸਾਡੇ ਯੂਨੀਵਰਸਿਟੀਆਂ ਦੇ ਵਿੱਚ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ, ਜਿਹੜੇ ਯੂਨੀਵਰਸਿਟੀਆਂ ਦੇ ਵਿੱਚ, ਚਾਹੇ ਕਿਸੇ ਵੀ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰਾਂ ਦੇ ਰੂਪ ਦੇ ਵਿੱਚ ਕੰਮ ਕਰਦੇ ਪਏ ਨੇ ਐਜ ਏ ਸੇਲਜ਼ਮੈਨ ਦਾ, ਕਿਉਂਕਿ ਐਜ ਏ ਸੇਲਜ਼ਮੈਨ ਦਾ ਕੰਮ ਕਿਉਂ ਕਰਦੇ ਪਏ ਨੇ? ਉਹ ਉੱਥੇ ਆਉਂਦੇ ਨੇ, ਆਪਣੀਆਂ ਤਨਖਾਹਾਂ ਲੈਂਦੇ ਨੇ, ਬੱਚਿਆਂ ਨੂੰ ਡਿਗਰੀਆਂ ਦੇ ਕੇ ਚਲੇ ਜਾਂਦੇ ਨੇ। ਮੈਂ ਐਜ ਏ ਸੇਲਜ਼ਮੈਨ ਦਾ ਕੰਮ ਪ੍ਰੋਫੈਸਰਾਂ ਦੇ ਰੂਪ 'ਚ ਨਹੀਂ ਕਰੂੰਗਾ, ਮੈਂ ਐਜ ਏ ਟੀਚਰ ਦਾ ਕੰਮ ਕਰੂੰਗਾ। ਭਾਵੇਂ ਕੋਈ ਮੈਨੂੰ ਪ੍ਰੋਫੈਸਰ ਕਵੇ, ਭਾਵੇਂ ਮੈਨੂੰ ਕੋਈ ਡਾਕਟਰ ਕਵੇ, ਪਰ ਮੈਂ ਨਾ ਪ੍ਰੋਫੈਸਰ ਅਖਵਾਉਣਾ ਪਸੰਦ ਕਰੂੰਗਾ ਅੱਜ ਤੋਂ ਬਾਅਦ।
ਮੈਂ ਟੀਚਰ ਅਖਵਾਉਣਾ ਪਸੰਦ ਕਰੂੰਗਾ, ਮੈਂ ਟੀਚਿੰਗ ਕਰਾਂਗਾ।
ਪਰ ਬੱਚਿਆਂ ਨੂੰ ਕੀ ਗਿਆਨ ਦਿਓਗੇ? ਬੱਚੇ ਸਭ ਤੋਂ ਪਹਿਲੇ ਤੁਹਾਨੂੰ ਇਹੀ ਸਵਾਲ ਕਰਨਗੇ ਕਿ ਤੁਸੀਂ ਇੰਨਾ ਪੜ੍ਹ ਲਿਖ ਕੇ ਸਬਜ਼ੀ ਵੇਚਣੀ ਪਈ ਤੁਹਾਨੂੰ, ਹੁਣ ਤੁਸੀਂ ਇੱਕ ਟਿਊਸ਼ਨਸ ਪੜ੍ਹਾ ਰਹੇ ਹੋ, ਫਿਰ ਅਸੀਂ ਇੰਨੀ ਪੜ੍ਹਾਈ ਲਿਖਾਈ ਕਰਕੇ ਕੀ ਕਰਨਾ?
ਬੱਚਿਆਂ ਨੂੰ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਬੱਚੇ, ਇਸ ਗੱਲ ਦੇ ਵਿੱਚੋਂ ਆਪਾਂ ਇਹ ਮਤਲਬ ਸਮਝਣਾ ਹੈ ਕਿ ਤੁਸੀਂ ਇਹ ਨਹੀਂ ਕਿ ਗ੍ਰੈਜੂਏਸ਼ਨ ਕਰ ਲਈ ਜਾਂ ਮਾਸਟਰਜ਼ ਕਰ ਲਈ, ਤੁਸੀਂ ਹੱਥ ਦੇ ਕੰਮ ਨਹੀਂ ਕਰਨੇ। ਜੇ ਤੁਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਹੋ ਜਿਹੇ ਕੰਮ ਕਰ ਸਕਦੇ ਹੋ ਤਾਂ ਇੱਥੇ ਕਰਦਿਆਂ ਕੀ ਹੈ? ਪੜ੍ਹਾਈ ਸਾਨੂੰ ਕਿਤੇ ਵੀ ਨਹੀਂ ਕਹਿੰਦੀ, ਤੁਸੀਂ ਕੋਈ ਵੀ ਫਾਰਮ ਭਰ ਲਓ, ਕਿਤੇ ਨਹੀਂ ਇਹ ਗੱਲ ਲਿਖਿਆ ਹੁੰਦਾ ਕਿ ਬੀ ਏ ਕਰਨ ਤੋਂ ਬਾਅਦ ਤੁਸੀਂ ਕੋਈ ਹੱਥ ਦਾ ਕੰਮ ਨਹੀਂ ਕਰਨਾ। ਤਾਂ ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਕਹਾਂਗਾ, ਜਿਹੜੇ ਮੇਰੇ ਸਟੂਡੈਂਟ ਨੇ, ਕਿ ਭਈ ਆਪਾਂ ਨੂੰ ਹੱਥ ਦਾ ਕੰਮ ਕਰਨ ਵਾਸਤੇ ਵੀ ਤਿਆਰ ਰਹਿਣਾ ਪਏਗਾ। ਜੇ ਸਿਚੁਏਸ਼ਨਸ ਆ ਜਾਣ ਤਾਂ ਅਸੀਂ ਬਿਨਾਂ ਸ਼ਰਮ ਤੋਂ ਅਸੀਂ ਹੱਥ ਦਾ ਆਪਣਾ ਕੰਮ ਕਰੀਏ, ਤਾਂ ਜੋ ਅਸੀਂ ਆਪਣੇ ਆਪ ਨੂੰ, ਪਰਿਵਾਰ ਨੂੰ ਸਰਵਾਈਵ ਕਰ ਸਕੀਏ। ਅਤੇ ਝੂਠੇ ਲਾਈਕ ਆਪਾਂ ਕਹਿ ਲਓ ਕਿ ਦੁਨਿਆਵੀ ਜਿਹੜੀਆਂ ਪ੍ਰੋਬਲਮਸ ਨੇ, ਚਾਹੇ ਉਹਦੇ ਵਿੱਚ ਅਸੀਂ ਡਿਪਰੈਸ਼ਨ ਦੀ ਗੱਲ ਕਰ ਲਈਏ ਜਾਂ ਦੂਜੀਆਂ ਤੀਜੀਆਂ ਗੱਲਾਂ ਕਰ ਲਈਏ, ਸਾਨੂੰ ਉੱਚੇ ਨਾ ਜਾਣਾ ਪਵੇ। ਕਿਰਤ ਦਾ ਸਿਧਾਂਤ ਅਸੀਂ ਅਡੋਪਟ ਕਰੀਏ।
Thank you. ਮੈਂ ਸਨ ਡਾਕਟਰ ਸੰਦੀਪ ਸਿੰਘ, ਜੋ ਕਿ ਅੱਜ ਕੱਲ੍ਹ ਅੰਮ੍ਰਿਤਸਰ ਦੀ ਸੜਕਾਂ 'ਤੇ ਪੀ ਐਚ ਡੀ ਸਬਜ਼ੀ ਵਾਲਾ ਬਣ ਕੇ ਸਬਜ਼ੀ ਵੇਚ ਰਹੇ ਨੇ, ਪਰ ਅੱਜ ਤੋਂ ਕੁਝ ਸਮਾਂ ਪਹਿਲੇ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪ੍ਰੋਫੈਸਰ ਨੇ ਅਤੇ ਬਤੌਰ ਪ੍ਰੋਫੈਸਰ ਇਹਨਾਂ ਨੇ ਕਈ ਬੱਚਿਆਂ ਨੂੰ ਪੜ੍ਹਾਈ ਕਰਾਈ ਹੈ ਅਤੇ ਕੰਟੀਨਿਊਸਲੀ ਆਪ ਵੀ ਪੜ੍ਹ ਰਹੇ ਨੇ। ਪਰ ਅੱਜ ਕੱਲ੍ਹ ਅੰਮ੍ਰਿਤਸਰ ਦੀ ਸੜਕਾਂ 'ਤੇ ਹੱਥਾਂ ਦੇ ਵਿੱਚ ਆਪਣੀਆਂ ਚਾਰ ਚਾਰ ਮਾਸਟਰਸ ਦੀ ਡਿਗਰੀਆਂ ਲੈ ਕੇ ਘੁੰਮ ਰਹੇ ਨੇ, ਕਿਉਂਕਿ ਇਹਨਾਂ ਨੂੰ ਇੰਝ ਲੱਗਿਆ ਕਿ ਜੋ ਇਹ ਮਿਹਨਤ ਕਰ ਰਹੇ ਨੇ ਜਾਂ ਜੋ ਆਪਣਾ ਇਹ ਇਹਨਾਂ ਦੀ ਮਿਹਨਤ ਦਾ ਜੋ ਫਲ ਹੈ ਉਹ ਇਹਨਾਂ ਨੂੰ ਨਹੀਂ ਮਿਲ ਰਿਹਾ। ਤਾਂ ਜਿਸ ਤਰੀਕੇ ਨਾਲ ਘਰ ਦਾ ਇਹਨਾਂ ਦਾ ਗੁਜ਼ਾਰਾ ਸੀ ਉਹ ਔਖਾ ਹੋ ਰਿਹਾ ਸੀ ਅਤੇ ਇਹਨਾਂ ਨੂੰ ਹੁਣ ਸਬਜ਼ੀ ਵੇਚਣੀ ਪਈ। ਅਤੇ ਹੁਣ ਗੱਲ ਇੱਕੋ ਹੀ ਕਹਿ ਰਹੇ ਨੇ ਕਿ ਜੇਕਰ ਸਬਜ਼ੀ ਵੇਚਣੀ ਪੈ ਪੈ ਰਹੀ ਹੈ ਤਾਂ ਇਸ ਦੇ ਵਿੱਚ ਕੋਈ ਬੁਰਾ ਨਹੀਂ ਹੈ, ਕਿਉਂਕਿ ਇਹ ਵੀ ਇੱਕ ਕਿਰਤ ਹੈ, ਕਿੱਤਾ ਵੈ। ਇਸ ਨੂੰ ਅਪਣਾਉਣ ਦੇ ਵਿੱਚ ਉਹਨਾਂ ਨੂੰ ਕੋਈ ਸ਼ਰਮ ਨਹੀਂ ਹੈ, ਕਿਉਂਕਿ ਇਸ ਦੇ ਨਾਲ ਇਹਨਾਂ ਦਾ ਘਰ ਚੱਲ ਰਿਹਾ, ਜੋ ਕਿ ਸ਼ਰਮ ਮਹਿਸੂਸ ਕਰਕੇ ਇਹਨਾਂ ਦਾ ਘਰ ਨਹੀਂ ਚੱਲ ਸਕਦਾ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ, ਪੀ ਐਚ ਡੀ ਦੀ ਡਿਗਰੀ ਜਿਸ ਨੂੰ ਲੈਣ ਦੇ ਲਈ ਲੋਕਾਂ ਦੀ ਕਈ ਕਈ ਉਮਰਾਂ ਲੰਘ ਜਾਂਦੀ ਹੈ, ਤਾਂ ਫਿਰ ਵੀ ਲੋਕ ਉਸ ਡਿਗਰੀ ਨੂੰ ਹਾਸਲ ਨਹੀਂ ਕਰ ਪਾਉਂਦੇ। ਪਰ ਨਾਮ ਦੇ ਅੱਗੇ ਡਾਕਟਰ ਲੱਗਦਾ, ਬੜਾ ਇੱਜ਼ਤ ਸਨਮਾਨ ਮਿਲਦਾ, ਪਰ ਉਸ ਦੇ ਬਾਵਜੂਦ ਇਹਨਾਂ ਨੂੰ ਅੱਜ ਸਬਜ਼ੀ ਵੇਚ ਕੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਵੈ ਉਹ ਕਰਨਾ ਪੈ ਰਿਹਾ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।